ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਜਿੰਦਰ ਕੌਰ ਹੈ। ਮੈਂ ਸਰਸੇਣੀ ਪਿੰਡ ਤੋਂ ਬਿਲੋਂਗ ਕਰਦੀ ਹਾਂ। ਮੈਂ ਪਹਿਲਾਂ ਪ੍ਰਾਈਵੇਟ ਜੋਬ ਕਰਦੀ ਸੀ ਹਸਪੀਟਲ 'ਚ। ਉਹ ਤੋਂ ਬਾਅਦ ਫਿਰ ਮੈਂ ਪੰਜਾਬ ਸਰਕਾਰ ਦਾ ਜਦੋਂ ਫਾਰਮ ਨਿਕਲਿਆ ਇਹ ਆਮ ਆਦਮੀ ਕਲੀਨਿਕ 'ਚ ਮੈਂ ਫਾਰਮ ਭਰਿਆ ਤੇ ਉਹ ਤੋਂ ਬਾਅਦ ਮੇਰੀ ਜੋਬ ਲੱਗੀ ਹੈ ਤੇ ਮੈਨੂੰ ਹੁਣ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਤਾਂ ਜੋ ਉਹਨਾਂ ਨੇ ਮੈਨੂੰ ਜੋਬ ਦੇ ਕੇ ਸੇਵਾ ਕਰਨ ਦਾ ਮੌਕਾ ਦਿੱਤਾ। ਪੇਸ਼ੈਂਟਾਂ ਦੀ ਪਰਚੀਆਂ ਸਲਿੱਪਾਂ ਕੱਟਦੀਆਂ ਤੇ ਉਹਨਾਂ ਦੇ ਬਲੱਡ ਸੈਂਪਲ ਲੈਂਦੀਆਂ ਸਵੇਰੇ, ਤੇ ਜਿਹੜਾ ਰੋਡਰ ਆਉਂਦਾ ਹੈ ਤੇ ਸਵੇਰੇ ਉਹ ਕਲੈਕਟ ਕਰਕੇ ਲੈ ਜਾਂਦਾ ਹੈ ਸੈਂਪਲ। ਸੈਂਪਲ ਕਲੈਕਟ ਦਾ ਟਾਈਮਿੰਗ ਸਵੇਰੇ ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਦਾ ਹੁੰਦਾ ਹੈ ਤੇ ਦੋ ਦਿਨਾਂ ਬਾਅਦ ਉਹਨਾਂ ਦੀ ਰਿਪੋਰਟ ਆਉਂਦੀ ਹੈ। ਜਦੋਂ ਪੇਸ਼ੈਂਟ ਆਉਂਦਾ ਹੈ, ਸਭ ਤੋਂ ਪਹਿਲਾਂ ਰਜਿਸਟਰ ਤੇ ਐਂਟਰੀ ਹੁੰਦੀ ਹੈ, ਉਹ ਤੋਂ ਬਾਅਦ ਸਲਿੱਪ ਕੱਟੀ ਜਾਂਦੀ ਹੈ ਤੇ ਆਨਲਾਈਨ ਐਂਟਰੀ ਸਾਡੀ ਟੈਬ ਤੇ ਹੁੰਦੀ ਹੈ ਤਾਂ ਜੋ ਅਸੀਂ ਪੇਸ਼ੈਂਟ ਦਾ ਰਿਕਾਰਡ ਵਗੈਰਾ ਚੈੱਕ ਕਰ ਸਕਦੇ ਹਾਂ ਦੋ ਜਾਂ ਚਾਰ ਦਿਨਾਂ ਦੇ ਬਾਅਦ ਵੀ। ਉਹ ਤੋਂ ਬਾਅਦ ਸਲਿੱਪ ਵਗੈਰਾ ਕੱਟ ਕੇ ਡਾਕਟਰ ਸਾਹਿਬ ਦੇ ਕੋਲ ਜਾਂਦੇ ਆ ਪੇਸ਼ੈਂਟ, ਫਿਰ ਚੈੱਕ ਹੁੰਦੀ ਆ। ਉਹਨਾਂ ਤੋਂ ਅੱਗੇ ਫਿਰ ਦਵਾਈਆਂ ਵਾਲੇ ਦੇ ਕੋਲ ਜਾ ਕੇ ਉਹ ਘਰ ਵਾਪਸ ਚਲੇ ਜਾਂਦੇ ਆ। ਇਕਤਾਲੀ ਤਰ੍ਹਾਂ ਦੇ ਟੈਸਟ ਹੁੰਦੇ ਨੇ ਆਲ ਬੋਡੀ ਦੇ। ਬਲੱਡ ਦੇ ਸੈਂਪਲ ਹੁੰਦੇ ਨੇ, ਐਚ ਬੀ ਦਾ ਟੈਸਟ ਹੋ ਗਿਆ, ਥਾਇਰਾਇਡ ਦਾ ਹੋ ਗਿਆ, ਸੀ ਬੀ ਸੀ, ਗਿਆਰਾਂ ਤੋਂ ਬਾਰਾਂ ਟੈਸਟ ਹੋ ਜਾਂਦੇ ਨੇ ਟੋਟਲ। ਸਾਡੇ ਉਰੇ ਦਿਨ ਦੇ ਡੇਲੀ ਦੇ ਮਰੀਜ਼ ਅੱਸੀ ਤੋਂ ਛਿਆਸੀ ਪੇਸ਼ੈਂਟ ਆਉਂਦੇ ਨੇ ਤੇ ਜਿਹੜੇ ਸੈਂਪਲਾਂ ਦੀ ਕਲੈਕਸ਼ਨ ਹੈ ਤੇ ਉਹ ਸਿਰਫ ਬਾਰਾਂ ਜਾਂ ਪੰਦਰਾਂ ਤੱਕ ਹੁੰਦੀ ਹੈ। ਉਰੇ ਮੈਨੂੰ ਸਾਰੀ ਫੈਸਿਲਿਟੀ ਦਿੱਤੀ ਹੋਈ ਹੈ ਤਾਂ ਜੋ ਮੈਂ ਸੈਂਪਲ ਲੈਂਦੀ ਹਾਂ। ਗਲਵਜ਼ ਸਾਰੇ ਹੋ ਗਏ ਤੇ ਟੋਰਨੀਗੇਟਰ, ਇੰਜੈਕਸ਼ਨ ਲਾਉਣ ਲਈ ਸਰਿੰਜਾਂ ਵੀ ਮੈਨੂੰ ਸਰਕਾਰ ਵੱਲੋਂ ਪ੍ਰੋਵਾਈਡ ਕਰਵਾਈ ਦਿੱਤੀਆਂ ਗਈਆਂ ਹਨ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ 'ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।